ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, 10 ਸਤੰਬਰ ਨੂੰ ਸੰਦੀਪ ਸਿੰਘ ਸਨੀ ਅਤੇ ਸਜ਼ਾ ਕੱਟ ਰਹੇ ਪੁਲਿਸ ਇੰਸਪੈਕਟਰ ਸੂਬਾ ਸਿੰਘ ਵਿਚਾਲੇ ਅਤੇ ਕੁਝ ਹੋਰ ਪੁਲਿਸ ਅਫਸਰਾਂ ਵਿਚਕਾਰ ਝਗੜੇ ਦੀਆਂ ਖਬਰਾਂ ਜੋ ਹੈ ਬਾਹਰ ਆਈਆਂ ਸੀ ਤੇ ਕੱਲ ਸੂਬਾ ਸਿੰਘ ਨੇ, ਜੋ ਸਾਬਕਾ ਪੁਲਿਸ ਇੰਸਪੈਕਟਰ ਸੀ, ਉਹਨਾਂ ਦੀ ਫੇਕ ਐਨਕਾਊਂਟਰ ਮਾਮਲੇ ਵਿੱਚ ਜਿਨ੍ਹਾਂ ਦੀ ਸਜ਼ਾ ਚੱਲ ਰਹੀ ਸੀ, ਆਪਣੀ ਸਜ਼ਾ ਕੱਟ ਰਹੇ ਸੀ, ਉਸਦੀ ਮੌਤ ਹੋ ਗਈ ਹੈ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਸਿਆਸਤ ਤਾਂ ਗਰਮਾ ਗਈ ਹੈ, ਇਨਸਾਫ ਦੀ ਮੰਗ ਹੋ ਰਹੀ ਹੈ, ਕਈ ਤਰ੍ਹਾਂ ਦੇ ਇਲਜ਼ਾਮ, ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਸੰਦੀਪ ਸਿੰਘ ਸਨੀ ਹੈ ਜੋ ਸਜ਼ਾ ਪਾਏ ਹੋਏ ਫੇਕ ਐਨਕਾਊਂਟਰ ਪੁਲਿਸ ਅਫਸਰ ਦੇ ਨਾਲ, ਸਾਬਕਾ ਪੁਲਿਸ ਇੰਸਪੈਕਟਰ ਦੇ ਨਾਲ ਜੋ ਹੈ ਕਿਵੇਂ ਇੱਕੋ ਬੈਰਕ ਦੇ ਵਿੱਚ ਸੀ, ਕਿ ਅਚਾਨਕ ਉਹ ਇੱਕੋ ਬੈਰਕ ਦੇ ਵਿੱਚ ਇਕੱਠੇ ਹੋਏ ਜਾਂ ਪਹਿਲਾਂ ਤੋਂ ਹੀ ਇੱਕੋ ਬੈਰਕ ਦੇ ਵਿੱਚ ਸੀਗੇ। ਸੋ ਇਹ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਜਵਾਬ ਮੰਗ ਰਹੇ ਨੇ। ਜ਼ਰੂਰ ਇਸ ਘਟਨਾ ਦੇ ਉੱਪਰ ਪੂਰੀ ਜਾਣਕਾਰੀ ਤੇ ਜਿਹੜੇ ਸਵਾਲ ਖੜੇ ਹੋ ਰਹੇ ਨੇ ਨਾ, ਇਸ ਦੇ ਉੱਪਰ ਵੀ ਆਪਣਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਦੇਖੋ, ਇਹ ਮਾਮਲਾ ਬਹੁਤ ਜ਼ਿਆਦਾ ਵੱਡਾ ਬਣ ਗਿਆ। ਜਿਸ ਤਰ੍ਹਾਂ ਨਾਲ ਕੱਲ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਸੂਬਾ ਸਿੰਘ, ਜਿਹੜੇ ਕਿ ਸਾਬਕਾ ਪੁਲਿਸ ਅਫਸਰ ਨੇ, ਇੰਸਪੈਕਟਰ ਨੇ, ਉਹਨਾਂ ਦੀ ਮੌਤ ਹੋਈ ਹੈ। ਕਈ ਨਵੇਂ ਸਵਾਲ ਸੂਬਾ ਸਿੰਘ ਦੀ ਮੌਤ ਦੇ ਨਾਲ ਵੀ ਖੜੇ ਹੋਏ ਨੇ। ਇਲਜ਼ਾਮ ਇਹ ਲੱਗੇ ਕਿ 10 ਸਤੰਬਰ ਨੂੰ ਸੰਦੀਪ ਸਿੰਘ ਸਨੀ ਜੋ ਕਿ ਪਹਿਲਾਂ ਹੀ ਸੁਧੀਰ ਸੂਰੀ ਦੇ ਮਰਡਰ ਦੇ ਮਾਮਲੇ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਲਗਭਗ 3 ਸਾਲ ਹੋਣ ਵਾਲੇ ਨੇ, ਲਗਭਗ 3 ਸਾਲ, 2022 ਦੇ ਵਿੱਚ ਜਿਹੜਾ ਸੰਦੀਪ ਸੂਰੀ ਹੈ ਉਸ ਦਾ ਮਰਡਰ ਕੀਤਾ ਗਿਆ ਸੀ ਔਰ ਨਵੰਬਰ 2022 ਚ ਸੁਧੀਰ ਸੂਰੀ ਦਾ ਮਰਡਰ ਹੋਇਆ ਸੀ ਔਰ ਹੁਣ ਅਸੀਂ ਸਤੰਬਰ ਚ, 10 ਸਤੰਬਰ ਦੀ ਇਹ ਵਾਰਦਾਤ ਹੈ, ਲਗਭਗ 3 ਸਾਲ ਹੋਣ ਵਾਲੇ ਸੀ। ਪਹਿਲਾਂ ਤਾਂ ਇੱਕ ਪੁਆਇੰਟ ਇਹ ਹੈ ਕਿ ਸੰਦੀਪ ਸਿੰਘ ਸਨੀ ਨੂੰ ਅੱਜ ਤੱਕ ਜ਼ਮਾਨਤ ਨਹੀਂ ਮਿਲੀ ਸੀ ਔਰ ਇਹ ਮੰਨਿਆ ਜਾ ਰਿਹਾ ਹੈ, ਉਹਨਾਂ ਦੇ ਵਕੀਲ ਔਰ ਕਾਨੂੰਨੀ ਮਾਹਰ ਇਹ ਮੰਨ ਰਹੇ ਨੇ ਕਿ ਹੋ ਸਕਦਾ ਸੀ, ਕਿਉਂਕਿ ਲਗਭਗ 3 ਸਾਲ ਸੰਦੀਪ ਸਿੰਘ ਸਨੀ ਦਾ ਜਿਹੜਾ ਆਚਰਣ ਹੈ ਜੇਲ੍ਹ ਦੇ ਵਿੱਚ ਉਹ ਸੰਤੁਸ਼ਟੀਜਨਕ ਰਿਹਾ। ਇਹ ਮੰਨਿਆ ਜਾ ਰਿਹਾ ਸੀ ਕਿ ਉਹ ਜ਼ਮਾਨਤ ਦਾ ਦਾਅਵੇਦਾਰ ਬਣ ਸਕਦਾ ਸੀ, ਪਰ 10 ਸਤੰਬਰ ਨੂੰ ਜਿਹੜੀ ਘਟਨਾ ਵਾਪਰੀ, ਇਹ ਕਿਹਾ ਗਿਆ ਜੇਲ੍ਹ ਪ੍ਰਸ਼ਾਸਨ ਵੱਲੋਂ ਕਿ ਸੰਦੀਪ ਸਿੰਘ ਸਨੀ, ਸੂਬਾ ਸਿੰਘ ਜਿਹੜੇ ਕਿ ਸਾਬਕਾ ਇੰਸਪੈਕਟਰ ਨੇ, 1992-93 ਦੇ ਇੱਕ ਫੇਕ ਐਨਕਾਊਂਟਰ ਦੇ ਮਾਮਲੇ ਦੇ ਵਿੱਚ ਸੂਬਾ ਸਿੰਘ ਨੂੰ ਸਜ਼ਾ ਸੁਣਾਈ ਗਈ ਸੀ ਉਮਰ ਕੈਦ ਦੀ। ਸੋ ਸੂਬਾ ਸਿੰਘ ਜੇਲ੍ਹ ਕੱਟ ਰਿਹਾ ਸੀ, ਗੁਰਬਚਨ ਸਿੰਘ ਸਾਬਕਾ ਡੀਐਸਪੀ ਇਹ ਵੀ ਉੱਥੇ ਜੇਲ੍ਹ ਕੱਟ ਰਿਹਾ ਸੀ ਔਰ ਦੱਸਿਆ ਗਿਆ ਕਿ ਇੰਦਰਜੀਤ ਸਿੰਘ ਇੱਕ ਹੋਰ ਪੁਲਿਸ ਦਾ ਇੰਸਪੈਕਟਰ ਹੈ, ਸਾਬਕਾ ਇੰਸਪੈਕਟਰ ਹੈ, ਉਹ ਵੀ ਉਸੇ ਬੈਰਕ ਦੇ ਵਿੱਚ ਸੀ। ਹੁਣ ਸਵਾਲ ਸਭ ਤੋਂ ਵੱਡੇ ਇਹ ਹੋ ਜਾਂਦੇ ਨੇ ਕਿ ਸੰਦੀਪ ਸਿੰਘ ਸਨੀ ਜਿਹੜਾ ਕਿ ਸੁਧੀਰ ਸੂਰੀ ਦੇ ਮਰਡਰ ਦੇ ਮਾਮਲੇ ਦੇ ਵਿੱਚ ਜੇਲ੍ਹ ਕੱਟ ਰਿਹਾ ਸੀ ਔਰ ਸੰਦੀਪ ਸਨੀ ਦੀ ਜਿਹੜੀ ਵਿਚਾਰਧਾਰਾ ਹੈ, ਉਹ ਸਾਰਿਆਂ ਨੂੰ ਪਤਾ ਹੈ, ਔਰ ਜਿਹੜੇ ਫੇਕ ਐਨਕਾਊਂਟਰ ਕਰਨ ਵਾਲਾ ਇੰਸਪੈਕਟਰ ਸੀ ਸੂਬਾ ਸਿੰਘ, ਉਹਦੀ ਵਿਚਾਰਧਾਰਾ ਕੀ ਹੈ, ਉਹ ਵੀ ਸਾਰਿਆਂ ਨੂੰ ਪਤਾ ਹੈ, ਕਿਉਂਕਿ ਜਿਹੜਾ 1993 ਦਾ ਫੇਕ ਐਨਕਾਊਂਟਰ ਮਾਮਲਾ ਸੀ, ਇਹਦੇ ਵਿੱਚ ਇੱਕ ਐਸਐਸਪੀ ਪੱਧਰ ਦੇ ਅਫਸਰ, ਡੀਐਸਪੀ, ਇੰਸਪੈਕਟਰ ਪੱਧਰ ਦੇ 4-5 ਅਫਸਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਉਹਨਾਂ ਦੇ ਵਿੱਚੋਂ ਇੱਕ ਹੈ ਜਿਹੜਾ ਸੂਬਾ ਸਿੰਘ ਹੈ। ਹੁਣ ਇਸ ਕੇਸ 'ਚ ਜਿਹੜੇ ਵੱਡੇ ਸਵਾਲ ਖੜੇ ਹੋ ਰਹੇ ਨੇ, ਜਦੋਂ ਇਹ ਸਾਰੇ ਲੋਕ ਸੰਦੀਪ ਸੰਨੀ ਔਰ ਦੂਸਰੇ ਪੁਲਿਸ ਦੇ ਜਿਹੜੇ ਦੋਸ਼ੀ ਅਫਸਰ ਸੀ, ਜਾਂ ਇਹਨਾਂ ਦੇ ਵਿੱਚੋਂ ਹੋ ਸਕਦਾ ਕੋਈ ਅੰਡਰ ਟ੍ਰਾਇਲ ਵੀ ਹੋਏ, ਇਹ ਸਾਰੇ ਇੱਕ ਦੂਸਰੇ ਦੇ ਉਲਟ ਵਿਚਾਰਧਾਰਾ ਵਾਲੇ ਸੀ। ਹੁਣ ਸਵਾਲ ਇਹ ਹੈ ਕਿ ਇਹ ਪਟਿਆਲਾ ਦੀ ਜੇਲ੍ਹ ਦੀ ਇੱਕ ਬੈਰਕ ਦੇ ਵਿੱਚ ਕਿਵੇਂ ਆ ਗਏ? ਕੀ ਇਹਨਾਂ ਨੂੰ ਇੱਕ ਬੈਰਕ 'ਚ ਰੱਖਿਆ ਗਿਆ ਸੀ ਜਾਂ ਇਹ ਕਿਸੇ ਇੱਕ ਬੈਰਕ 'ਚ ਇਕੱਠੇ ਹੋਏ? ਅਗਰ ਇਹ ਕਿਸੇ ਇੱਕ ਬੈਰਕ 'ਚ ਰੱਖੇ ਗਏ ਸੀ ਤੇ ਕੀ ਇਹਨਾਂ ਤਿੰਨਾਂ ਚਾਰਾਂ ਤੋਂ ਇਲਾਵਾ ਉਸ ਬੈਰਕ ਦੇ ਵਿੱਚ ਹੋਰ ਕੋਈ ਨਹੀਂ ਸੀ? ਇਹਨਾਂ ਨੂੰ ਅਗਰ ਇੱਕ ਬੈਰਕ 'ਚ ਰੱਖੇ ਗਏ ਤੇ ਇਹ ਆਪਣੇ ਆਪ ਦੇ ਵਿੱਚ ਮਾਮਲਾ ਧਿਆਨ ਔਰ ਜਾਂਚ ਮੰਗਦਾ ਹੈ ਕਿ ਉਲਟ ਵਿਚਾਰਧਾਰਾ ਵਾਲੇ ਵਿਅਕਤੀ ਇੱਕ ਬੈਰਕ ਦੇ ਵਿੱਚ ਕਿਵੇਂ ਆਏ। ਔਰ ਇਹਨਾਂ ਸਾਰਿਆਂ ਤੇ ਬੜੇ ਸੰਗੀਨ ਇਲਜ਼ਾਮ ਹੈ। ਸੰਦੀਪ ਸੰਨੀ ਤੇ ਸੁਧੀਰ ਸੂਰੀ ਦੇ ਮਰਡਰ ਦਾ ਕੇਸ ਹੈ, ਔਰ ਜਿਹੜੇ ਪੁਲਿਸ ਅਫਸਰ ਨੇ ਆ ਗੁਰਬਚਨ ਸਿੰਘ, ਸੂਬਾ ਸਿੰਘ, ਸੂਬਾ ਸਿੰਘ ਤਾਂ ਦੋਸ਼ੀ ਹੈ 1993 ਦੇ ਫੇਕ ਐਨਕਾਊਂਟਰ ਦਾ। ਜਿਹੜੇ 4-5 ਪੁਲਿਸ ਅਫਸਰ ਸੀ, ਇਹਨਾਂ ਤੇ 5-7 ਲੋਕਾਂ ਦਾ ਫੇਕ ਐਨਕਾਊਂਟਰ ਕਰਨ ਦਾ ਇਲਜ਼ਾਮ ਸੀ ਔਰ ਇਹਨਾਂ ਨੇ ਪੁਲਿਸ ਦੇ ਮੁਲਾਜ਼ਮਾਂ ਦਾ ਵੀ ਫੇਕ ਐਨਕਾਊਂਟਰ ਕੀਤਾ ਸੀ। ਸੋ ਤੁਸੀਂ ਸਮਝ ਸਕਦੇ ਹੋ ਕਿ ਇਹ ਵਿਅਕਤੀ ਜਿਹੜੇ ਦੋਸ਼ੀ ਸਾਬਤ ਹੋਏ ਨੇ, ਇਹ ਆਪਣੇ ਆਪ ਦੇ ਵਿੱਚ ਕਿੱਡੇ ਵੱਡੇ ਅਪਰਾਧ 'ਚ ਜੁੜੇ ਹੋਏ ਲੋਕ ਨੇ ਔਰ ਇਹਨਾਂ ਦੀ ਮਾਨਸਿਕਤਾ ਕਿੰਨੀ ਅਪਰਾਧਿਕ ਹੋਣੀ ਹੈ। ਹੁਣ ਇਸ ਤਰ੍ਹਾਂ ਦੇ ਲੋਕਾਂ ਨੂੰ ਇੱਕ ਬੈਰਕ 'ਚ ਅਗਰ ਰੱਖਿਆ ਗਿਆ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਕੀ ਇਹ ਕੋਈ ਵਿਸ਼ੇਸ਼ ਯੋਜਨਾ ਦੇ ਤਹਿਤ ਇਹਨਾਂ ਨੂੰ ਇੱਕ ਬੈਰਕ 'ਚ ਰੱਖਿਆ ਗਿਆ? ਕਿਹੜੀ ਐਮਰਜੈਂਸੀ ਪਟਿਆਲਾ ਜੇਲ੍ਹ 'ਚ ਆ ਗਈ ਕਿ ਇਹਨਾਂ ਨੂੰ ਇੱਕ ਬੈਰਕ 'ਚ ਰੱਖਿਆ ਗਿਆ, ਜਾਂ ਇਹ ਕੋਈ ਗਿਣੀ ਮਿੱਥੀ ਰਣਨੀਤੀ ਸੀ? giani harpreet singh, ਜਿਹੜੇ ਪੁਨਰ ਸੁਰਜੀਤ shiromani akali dal ਦੇ ਪ੍ਰਧਾਨ ਨੇ, ਉਹ ਕਹਿੰਦੇ ਨੇ ਇਹਦੇ ਉੱਪਰ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ। ਮੇਰਾ ਵੀ ਇਹ ਮੰਨਣਾ ਹੈ, ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਜਿਹੜੇ ਸਿਟਿੰਗ ਜੱਜ ਨੇ, ਉਹਨਾਂ ਨੂੰ ਇਸ ਪੂਰੇ ਮਾਮਲੇ ਦੀ ਜਾਂਚ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਹੀ ਵੱਡਾ ਮਾਮਲਾ ਹੈ। ਇਸ ਮਾਮਲੇ ਨੂੰ ਹਲਕੇ 'ਚ ਨਹੀਂ ਲਿਆ ਜਾ ਸਕਦਾ। ਮੈਂ ਇੱਕ ਗੱਲ ਦੂਜੀ ਵੀ ਕਰ ਲਾਂ, ਬਿਕਰਮ ਸਿੰਘ ਮਜੀਠੀਏ ਦੇ ਮਾਮਲੇ ਦੇ ਵਿੱਚ ਬਿਕਰਮ ਮਜੀਠੀਏ ਦੇ ਵਕੀਲ ਲਗਾਤਾਰ ਅਦਾਲਤ 'ਚ ਕਹਿ ਰਹੇ ਨੇ ਕਿ ਬਿਕਰਮ ਮਜੀਠੀਏ ਦੇ ਨਾਲ ਉਸ ਬੈਰਕ 'ਚ ਜਿਹੜੇ ਲੋਕ ਰੱਖੇ ਗਏ ਨੇ ਇੱਕ ਦੋ, ਉਹ ਬਹੁਤ ਵੱਡੇ ਅਪਰਾਧਾਂ 'ਚ ਸ਼ਾਮਲ ਰਹੇ ਨੇ, ਭਾਵੇਂ ਹੁਣ ਉਹਨਾਂ ਦਾ ਆਚਰਣ ਚੰਗਾ ਹੈ, ਪਰ ਬਿਕਰਮ ਮਜੀਠੀਏ ਬਾਰੇ ਦਾਅਵਾ ਹੈ ਕਿ ਉਹ ਪ੍ਰੋਟੈਕਟੀ ਹੈ ਸਿਕਿਉਰਿਟੀ ਦਾ, ਉਹਨੂੰ ਖਤਰਾ ਹੈ, ਉਹਦੀ ਜਾਨ ਨੂੰ ਖਤਰਾ ਹੈ ਬਿਕਰਮ ਮਜੀਠੀਏ ਦੇ। ਹੁਣ ਬਿਕਰਮ ਮਜੀਠੀਏ ਦੇ ਵਕੀਲ ਵੀ ਬਿਕਰਮ ਮਜੀਠੀਏ ਦੀ ਬੈਰਕ ਬਦਲੀ ਦੀ ਲੜਾਈ ਲੜਦੇ ਰਹੇ ਨੇ। ਹਾਲਾਂਕਿ ਅਦਾਲਤ ਨੇ ਹਦਾਇਤ ਕੀਤੀ ਹੈ ਜੇਲ੍ਹ ਪ੍ਰਸ਼ਾਸਨ ਨੂੰ ਕਿ ਬਿਕਰਮ ਦੀ ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਕੀਤਾ ਜਾਵੇ। ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਦੀ ਸਿਕਿਉਰਿਟੀ ਦਾ ਤਾਂ ਪੂਰਾ ਇੰਤਜ਼ਾਮ ਹੈ। ਹਾਲਾਂਕਿ ਬਿਕਰਮ ਦੇ ਵਕੀਲ ਇਹ ਖਦਸ਼ਾ ਪ੍ਰਗਟ ਕਰਦੇ ਨੇ ਕਿ ਬਿਕਰਮ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਪਰ ਸਵਾਲ ਇੱਥੇ ਇਹ ਵੱਡਾ ਹੋ ਗਿਆ, ਮਜੀਠੀਏ ਦਾ ਮਾਮਲਾ ਤਾਂ ਅਦਾਲਤ ਐਡਰੈਸ ਕਰ ਰਹੀ ਹੈ, ਕਿ ਹੁਣ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੋਂ punjab ਦੀ ਸਰਕਾਰ ਕੋਈ ਇਨਕੁਆਇਰੀ ਕਰਾਏਗੀ? giani harpreet singh ਇਹ ਮੰਗ ਕਰ ਰਹੇ ਨੇ ਔਰ giani harpreet singh ਇਹਨੂੰ ਸਾਜ਼ਿਸ਼ ਦੱਸ ਰਹੇ ਨੇ। ਉਹ ਕਹਿੰਦੇ ਸਾਜ਼ਿਸ਼ ਦਾ ਖਤਰਾ ਹੈ ਕਿ ਇਹਨਾਂ ਸਾਰਿਆਂ ਨੂੰ ਇੱਕੋ ਬੈਰਕ 'ਚ ਕਿਵੇਂ ਲਿਆਂਦਾ ਗਿਆ, ਕੀ ਪੱਕੇ ਤੌਰ ਤੇ ਇੱਕ ਬੈਰਕ ਸੀ ਜਾਂ ਕੁਝ ਸਮੇਂ ਲਈ ਰੱਖੇ ਗਏ, ਕਿਉਂ ਰੱਖੇ ਗਏ? ਹਾਲਾਂਕਿ 10 ਸਤੰਬਰ ਨੂੰ ਇਹ ਗੱਲ ਆਈ ਸੀ ਕਿ ਆਪਸ 'ਚ ਇਹਨਾਂ ਦੀ ਲੜਾਈ ਹੋਈ। ਹੁਣ ਇੱਕ ਪਾਸੇ ਸੰਦੀਪ ਸਿੰਘ ਸਨੀ, ਦੂਜੇ ਪਾਸੇ ਤਿੰਨ, ਇੱਕ ਡੀਐਸਪੀ ਸਾਬਕਾ ਔਰ ਇੱਕ ਸੂਬਾ ਸਿੰਘ ਇੰਸਪੈਕਟਰ, ਇੱਕ ਉਹ ਕਹਿੰਦੇ ਇੰਦਰਜੀਤ ਸਿੰਘ, ਉਹ ਵੀ ਇੰਸਪੈਕਟਰ ਸੀ। ਸੋ ਇੱਕ ਪਾਸੇ ਇੱਕ, ਇੱਕ ਪਾਸੇ ਤਿੰਨ, ਕਿਸੇ ਚੌਥੇ ਦਾ ਜ਼ਿਕਰ ਨਹੀਂ ਹੈ ਇਸ ਘਟਨਾ ਦੇ ਵਿੱਚ। ਹੁਣ ਕੀ ਇਹ ਲੜਾਈ ਝਗੜਾ ਸੀ, ਕੀ ਇਹ ਹਮਲਾ ਸੀ, ਇਹ ਕੀ ਸੀ? ਜਦੋਂ ਤੱਕ ਮੁਕੰਮਲ ਜਾਂਚ ਨਹੀਂ ਹੁੰਦੀ, ਜੁਡੀਸ਼ੀਅਲ ਇਨਕੁਆਇਰੀ ਨਹੀਂ ਹੁੰਦੀ, ਤਦ ਤੱਕ ਇਸ ਗੱਲ ਨੇ ਬਾਹਰ ਨਹੀਂ ਆਉਣਾ ਹਕੀਕਤ ਦੇ ਵਿੱਚ ਕਿ ਹੋਇਆ ਕਿਉਂ। ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਕਿ ਉਹ ਇੱਕ ਬੈਰਕ 'ਚ ਕਿਉਂ ਪਹੁੰਚੇ, ਕਿਉਂਕਿ ਭਵਿੱਖ 'ਚ punjab ਦੀਆਂ ਜੇਲ੍ਹਾਂ ਦੇ ਵਿੱਚ ਜਿਹੜੇ ਸਾਡੇ ਕੈਦੀ ਨੇ, ਭਾਵੇਂ ਉਹ ਸਜ਼ਾ ਪਾ ਚੁੱਕੇ ਨੇ, ਭਾਵੇਂ ਅੰਡਰ ਟਰਾਇਲ ਨੇ, ਉਹਨਾਂ ਦੀ ਸੁਰੱਖਿਆ ਬਹੁਤ ਵੱਡਾ ਮੁੱਦਾ ਹੈ। ਔਰ punjab ਸਰਕਾਰ ਨੂੰ ਹੁਕਮ ਦੇਣਾ ਚਾਹੀਦਾ ਹੈ, ਨਹੀਂ ਤਾਂ ਇਹਦੇ ਉੱਪਰ punjab ਦੀ high court, Haryana high court ਜਾਂ ਸੁਪਰੀਮ ਕੋਰਟ ਦੇ ਵਿੱਚ ਭਾਵੇਂ ਸੰਦੀਪ ਸਿੰਘ ਦੇ ਵਕੀਲ ਜਾਣ, ਭਾਵੇਂ ਜਿਹੜੇ ਨੇ ਪੁਨਰ ਸੁਰਜੀਤ akali dal ਦੇ giani harpreet singh, ਇਹਨਾਂ ਵੱਲੋਂ ਕੋਈ ਧਿਰ ਇਹਦੇ ਉੱਪਰ ਪਟੀਸ਼ਨ ਲੈ ਕੇ ਆਵੇ। ਇਹ ਇਸ ਕਰਕੇ ਜ਼ਰੂਰੀ ਹੈ, ਇਹਦੇ ਪਿੱਛੇ ਕਈ ਤਰ੍ਹਾਂ ਦੇ ਮਨੁੱਖੀ ਪਹਿਲੂ ਨੇ। ਸਾਡੀਆਂ ਜੇਲ੍ਹਾਂ ਦੇ ਵਿੱਚ ਜਿਹੜੀ ਸੁਰੱਖਿਆ ਤੇ ਸਵਾਲ ਹੋ ਰਹੇ ਨੇ, ਇਹ ਮਨੁੱਖੀ ਪਹਿਲੂਆਂ ਨਾਲ ਵੀ ਮਾਮਲੇ ਆ ਕੇ ਜੁੜ ਜਾਂਦੇ ਨੇ। ਹੁਣ ਸਿਆਸੀ ਤੌਰ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਿਆਸੀ ਤੌਰ ਤੇ ਤਾਂ ਵਿਰੋਧ ਹੋ ਰਿਹਾ ਹੈ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਵੱਡਾ ਵਿਰੋਧ ਕੀਤਾ ਇਸ ਪੂਰੇ ਮਾਮਲੇ ਦਾ। ਹਰਜਿੰਦਰ ਸਿੰਘ ਧਾਮੀ ਕਹਿੰਦੇ ਕਿ ਸੰਦੀਪ ਸਿੰਘ ਸੰਨੀ ਦੇ ਨਾਲ ਵਧੀਕੀ ਹੋਈ ਹੈ। ਉਹ ਕਹਿੰਦੇ ਜੇਲ੍ਹ ਪ੍ਰਸ਼ਾਸਨ ਦਾ ਜਿਹੜਾ ਵਤੀਰਾ ਬਹੁਤ ਦੁਖਦਾਈ ਹੈ, ਕਿਉਂਕਿ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਗਈ ਪਰਿਵਾਰਕ ਮੈਂਬਰਾਂ ਨੂੰ ਸੰਦੀਪ ਸਿੰਘ ਸੰਨੀ ਨਾਲ।
ਔਰ ਸੰਦੀਪ ਸਨੀ ਬਾਰੇ ਜਿਹੜੇ ਹੁਕਮ ਦਿੱਤੇ ਗਏ ਸੀ ਅਦਾਲਤ ਵੱਲੋਂ ਕਿ ਤੁਰੰਤ ਮੈਡੀਕਲ ਕਰਾਇਆ ਜਾਵੇ, ਇਹ ਦਾਅਵੇ ਆ ਰਹੇ ਨੇ ਕਿ ਸੰਦੀਪ ਸਨੀ ਨੂੰ ਤੁਰੰਤ ਹੀ ਸੰਗਰੂਰ ਦੀ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਗਿਆ ਪਟਿਆਲਾ ਦੀ ਜੇਲ੍ਹ 'ਚੋਂ, ਔਰ ਪਟਿਆਲਾ ਦੀ ਜੇਲ੍ਹ 'ਚ ਤੁਰੰਤ ਉਸ ਦਾ ਮੈਡੀਕਲ ਨਹੀਂ ਕਰਾਇਆ ਗਿਆ। ਇਹ ਉਹ ਸਵਾਲ ਨੇ ਜਿਹੜੇ ਜੇਲ੍ਹ ਪ੍ਰਸ਼ਾਸਨ ਤੇ ਐਡਰੈਸ ਕੀਤੇ ਜਾਣੇ ਬਣਦੇ ਨੇ। ਹੁਣ ਕੀ bhagwant mann ਦੀ ਸਰਕਾਰ ਖੁਦ ਕਿਸੇ ਤਰ੍ਹਾਂ ਦੀ ਇਨਕੁਆਇਰੀ ਜੇਲ੍ਹਾਂ ਦੇ ਮਾਮਲੇ 'ਚ ਕਰਦੀ ਹੈ ਜਾਂ ਇਹਦਾ ਫੈਸਲਾ ਹੁਣ ਅਦਾਲਤ ਕਰੂਗੀ? ਇਹ ਸਾਰੀਆਂ ਗੱਲਾਂ ਬਹੁਤ ਮਹੱਤਵਪੂਰਨ ਹੋ ਗਈਆਂ। ਪਰਿਵਾਰ ਨਾਲ ਮੁਲਾਕਾਤ ਨਹੀਂ ਹੋ ਰਹੀ। ਸੰਦੀਪ ਸਨੀ ਦੇ ਜਿਹੜੇ ਵਕੀਲ ਨੇ ਉਹ ਵੀ ਲਗਾਤਾਰ ਇਹਨਾਂ ਗੱਲਾਂ ਦਾ ਦਾਅਵਾ ਕਰ ਰਹੇ ਨੇ ਕਿ ਪੂਰਾ ਇਨਸਾਫ ਦੇ ਲਈ ਸਾਨੂੰ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਪਰਿਵਾਰਕ ਮੈਂਬਰਾਂ ਨੂੰ ਔਰ ਸਾਰਿਆਂ ਨੂੰ ਮੁਲਾਕਾਤ ਕਰਾਈ ਜਾਣੀ ਚਾਹੀਦੀ ਹੈ। ਧਰਨੇ ਪ੍ਰਦਰਸ਼ਨ ਦਾ ਸਿਲਸਿਲਾ ਵੀ ਲਗਾਤਾਰ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਸ਼ੁਰੂ ਕੀਤਾ ਗਿਆ। ਸੋ ਅੱਜ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀ ਪੈਂਦੀ ਹੈ, ਇਹਦੇ ਉੱਪਰ ਨਜ਼ਰ ਬਣਾ ਕੇ ਰੱਖਾਂਗੇ ਔਰ ਇਸ ਪੂਰੇ ਮਾਮਲੇ ਦੀ ਜਿਹੜੀ ਇੱਕ ਇੱਕ ਅਪਡੇਟ ਹੈ ਉਹ ਅਸੀਂ ਜ਼ਰੂਰ ਅਗਲੇ ਪ੍ਰੋਗਰਾਮਾਂ ਦੇ ਵਿੱਚ ਸਾਂਝੀ ਕਰਾਂਗੇ।
ਡੱਲਾ ਜੀ, punjab ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ punjab ਦਾ ਜਿਹੜਾ ਨੁਕਸਾਨ ਹੋਇਆ ਹੈ, ਹੜ੍ਹਾਂ ਨੂੰ ਵੇਖਦਿਆਂ ਹੋਇਆਂ, ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਦੇਖਦਿਆਂ ਹੋਇਆਂ ਜੋ ਹੈ 20,000 ਕਰੋੜ ਦੇ ਪੈਕੇਜ ਦੀ ਮੰਗ ਕੀਤੀ ਹੈ। ਉਧਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਾਹੁਲ ਗਾਂਧੀ ਨੂੰ ਸਰੋਪਾ ਦੇਣ ਦੇ ਮਾਮਲੇ ਦੇ ਵਿੱਚ 4 ਮੁਲਾਜ਼ਮਾਂ ਖਿਲਾਫ ਕਾਰਵਾਈ ਕਰ ਦਿੱਤੀ ਹੈ। ਕੇਂਦਰ ਸਰਕਾਰ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਔਰ ਜਿੰਨਾ ਵੀ punjab 'ਚ ਨੁਕਸਾਨ ਹੋਇਆ ਉਸ ਸਭ ਨੂੰ ਦੇਖਦਿਆਂ ਹੋਇਆਂ 240 ਕਰੋੜ ਰੁਪਏ ਦੇ ਫੰਡ ਹੋਰ ਜਾਰੀ ਕੀਤੇ ਨੇ। ਤੇ ਇੱਧਰ ਅਸੀਂ punjab ਦੇ ਮੁੱਖ ਮੰਤਰੀ bhagwant mann ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਚੜ੍ਹਦੀ ਕਲਾ ਮਿਸ਼ਨ ਸ਼ੁਰੂ ਕਰ ਦਿੱਤਾ ਹੈ। ਸੋ ਇਹ ਕਈ ਤਰ੍ਹਾਂ ਦੇ ਮਾਮਲੇ ਇਕੱਠੇ ਹੋਏ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾਂ ਨੁਕਸਾਨ ਦੀ ਭਰਪਾਈ ਦੇ ਲਈ ਅਸੀਂ ਦੇਖ ਸਕਦੇ ਹਾਂ ਕਈ ਤਰ੍ਹਾਂ ਦੇ ਕਦਮ ਚੱਕੇ ਜਾ ਰਹੇ ਨੇ। ਸੋ ਜ਼ਰੂਰ ਇਹਨਾਂ ਸਭ ਦੇ ਉੱਪਰ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਇਹ ਗੱਲ ਬਹੁਤ ਧਿਆਨ ਦੇਣ ਯੋਗ ਹੈ ਕਿ ਰਾਹੁਲ ਗਾਂਧੀ punjab ਦੇ ਦੌਰੇ ਤੇ ਆਏ ਔਰ ਹੁਣ ਵਾਪਸ ਜਾ ਕੇ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ। ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਇਸ ਗੱਲ ਦਾ ਬਿਆਨ ਕੀਤਾ ਹੈ ਕਿ ਜਿਸ ਤਰ੍ਹਾਂ ਦਾ ਨੁਕਸਾਨ punjab 'ਚ ਹੋਇਆ ਹੈ ਔਰ ਵਿਰੋਧੀ ਧਿਰ ਦੇ ਲੀਡਰ ਦੇ ਤੌਰ ਤੇ ਜਿਹੜੀਆਂ ਗੱਲਾਂ ਉਹਨਾਂ ਨੇ ਉੱਥੇ ਜਾ ਕੇ ਦੇਖੀਆਂ ਨੇ, punjab ਨੂੰ ਘੱਟੋ ਘੱਟ 20,000 ਕਰੋੜ ਰੁਪਏ ਦਾ ਪੈਕੇਜ ਦਿੱਤਾ ਜਾਣਾ ਚਾਹੀਦਾ ਹੈ। ਸੋ ਰਾਹੁਲ ਗਾਂਧੀ punjab ਦੇ ਲਈ ਹੁਣ 20,000 ਕਰੋੜ ਦੇ ਪੈਕੇਜ ਦੀ ਮੰਗ ਕਰ ਰਹੇ ਨੇ। ਕੱਲ੍ਹ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ। ਹਾਲਾਂਕਿ ਇਹ ਗੱਲ ਸਾਨੂੰ ਪਤਾ ਹੈ ਕਿ ਰਾਹੁਲ ਗਾਂਧੀ ਬਹੁਤ ਦੇਰੀ ਨਾਲ ਆਏ। ਰਾਹੁਲ ਗਾਂਧੀ ਵਿਰੋਧੀ ਧਿਰ ਦੇ ਲੀਡਰ ਨੇ ਔਰ ਵਿਰੋਧੀ ਧਿਰ ਦੇ ਲੀਡਰ ਨੂੰ ਸ਼ੈਡੋ ਪ੍ਰਾਈਮ ਮਿਨਿਸਟਰ ਦੇ ਤੌਰ ਤੇ ਦੇਖਿਆ ਜਾਂਦਾ, ਇਸ ਤਰ੍ਹਾਂ ਦੀਆਂ ਪਰੰਪਰਾਵਾਂ ਰਹੀਆਂ ਨੇ। ਪਰ ਹੁਣ ਸਵਾਲ ਇਹ ਹੈ ਕਿ ਅਗਰ ਰਾਹੁਲ ਗਾਂਧੀ ਵਕਤ ਰਹਿੰਦੇ ਆਏ ਹੁੰਦੇ ਤੇ ਉਹ ਇਹ ਚਿੱਠੀ ਪ੍ਰਧਾਨ ਮੰਤਰੀ ਨੂੰ ਲਿਖਦੇ ਕਿ 20,000 ਕਰੋੜ ਦਾ ਮੁਆਵਜ਼ਾ ਦਿਓ, ਰਾਹੁਲ ਗਾਂਧੀ ਦੇ ਆਉਣ ਨਾਲ ਮੀਡੀਆ ਦੇ ਵਿੱਚ punjab ਦੇ ਹੜ੍ਹਾਂ ਦੀ ਤਸਵੀਰ ਕੌਮੀ ਮੀਡੀਆ ਦੇ ਵਿੱਚ ਵਕਤ ਰਹਿੰਦੇ ਪਹੁੰਚਦੀ। ਸ਼ੁਰੂਆਤ ਦੇ ਵਿੱਚ ਕੌਮੀ ਮੀਡੀਆ ਨੇ punjab ਦੇ ਹੜ੍ਹਾਂ ਨੂੰ ਤਵੱਜੋ ਨਹੀਂ ਦਿੱਤੀ। ਅਸੀਂ ਸਾਰੇ ਪੰਜਾਬੀ ਪੂਰੇ ਜ਼ੋਰ ਸ਼ੋਰ ਦੇ ਨਾਲ punjab ਦੇ ਹੜ੍ਹਾਂ ਨੂੰ ਇਹਨਾਂ ਦੀ ਖਬਰ ਵੀ ਸਾਂਝੀ ਕਰਦੇ ਰਹੇ ਹਾਂ ਔਰ ਲੋਕ ਸਾਰੇ ਮਦਦ ਵੀ ਕਰਦੇ ਰਹੇ ਨੇ ਪੰਜਾਬੀ। ਸੋ ਰਾਹੁਲ ਨੂੰ ਪਹਿਲਾਂ ਆਉਣਾ ਚਾਹੀਦਾ ਸੀ, ਪਰ ਰਾਹੁਲ ਗਾਂਧੀ ਜਦੋਂ ਆਏ ਉਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਵੀ ਆ ਕੇ ਜਾ ਚੁੱਕੇ ਸੀ। ਪ੍ਰਧਾਨ ਮੰਤਰੀ ਵੀ ਦੇਰ ਨਾਲ ਆਏ, ਖੇਤੀਬਾੜੀ ਮੰਤਰੀ ਵੀ ਦੇਰ ਨਾਲ ਆਏ, ਆ ਕੇ ਜਾ ਚੁੱਕੇ ਸੀ। ਔਰ ਅਰਵਿੰਦ ਕੇਜਰੀਵਾਲ ਔਰ ਇਹ ਸਾਰੇ ਦਿੱਲੀ ਦੀ ਟੀਮ ਆਮ ਆਦਮੀ ਪਾਰਟੀ ਦੀ, ਅਰਵਿੰਦ ਕੇਜਰੀਵਾਲ ਖਾਸ ਤੌਰ ਤੇ ਔਰ ਮਨੀਸ਼ ਸਿਸੋਦੀਆ ਦੇਰ ਨਾਲ ਆਏ ਤੇ ਇਹ ਜਾ ਚੁੱਕੇ ਸੀ ਜਦੋਂ ਰਾਹੁਲ ਗਾਂਧੀ ਆਏ। ਰਾਹੁਲ ਗਾਂਧੀ ਸਭ ਤੋਂ ਦੇਰ ਨਾਲ ਆਉਣ ਵਾਲੇ ਕੋਈ ਕੌਮੀ ਲੀਡਰ ਸੀ। ਸੋ ਇਸ ਕਰਕੇ ਹੁਣ 20,000 ਕਰੋੜ ਦੀ ਚਿੱਠੀ ਕੀ ਪ੍ਰਧਾਨ ਮੰਤਰੀ ਤੇ ਕੋਈ ਫਰਕ ਪਾਏਗੀ? ਕਿਉਂਕਿ ਰਾਜਾ ਵੜਿੰਗ ਨੇ ਵੀ ਪਹਿਲਾਂ ਚਿੱਠੀ ਲਿਖੀ, ਸੁਖਜਿੰਦਰ ਰੰਧਾਵਾ ਨੇ ਵੀ ਚਿੱਠੀ ਲਿਖੀ, ਕਾਂਗਰਸ ਦੇ ਬਹੁਤ ਸਾਰੇ ਲੀਡਰਾਂ ਨੇ ਚਿੱਠੀ ਲਿਖੀ, ਸੁਨੀਲ ਜਾਖੜ ਨੇ ਵੀ ਚਿੱਠੀ ਲਿਖੀ, ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਵੀ ਚਿੱਠੀ ਲਿਖੀ ਸੀ ਔਰ ਪ੍ਰਧਾਨ ਮੰਤਰੀ ਆਏ, ਸਿਰਫ 1600 ਕਰੋੜ ਦਾ ਪੈਕੇਜ ਦਿੱਤਾ, ਜਿਹਨੂੰ ਰਾਹੁਲ ਗਾਂਧੀ ਨੇ ਬਹੁਤ ਨਾਕਾਫੀ ਦੱਸਿਆ। ਹੁਣ ਕੱਲ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਜਾਣਕਾਰੀ ਸਾਂਝੀ ਕੀਤੀ ਗਈ ਕਿ 240 ਕਰੋੜ ਰੁਪਏ ਨੇ ਜਿਹੜੇ ਉਹ SDRF ਦੇ ਖਾਤੇ ਵਿੱਚ ਹੋਰ ਪਾਏ ਗਏ ਨੇ, State Disaster Response Fund SDRF। ਹਾਲਾਂਕਿ ਇਸ ਤੋਂ ਪਹਿਲਾਂ 1600 ਕਰੋੜ ਪਾਉਣ ਦਾ ਦਾਅਵਾ ਕੀਤਾ ਗਿਆ। ਸੋ ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦਾ ਦਾਅਵਾ ਹੈ ਕਿ 13,500 ਕਰੋੜ ਤੋਂ ਜ਼ਿਆਦਾ ਪੈਸਾ ਜਿਹੜਾ ਉਹ ਸਮੇਂ-ਸਮੇਂ ਤੇ ਪੰਜਾਬ ਸਰਕਾਰ ਨੂੰ ਦਿੱਤਾ ਜਾਂਦਾ ਰਿਹਾ। ਹੁਣ ਤੱਕ ਕੁੱਲ ਰਕਮ ਹੈ ਜਿਹੜੀ ਉਹ 13,500 ਕਰੋੜ ਦੀ ਪੰਜਾਬ ਦੇ SDRF ਦੇ ਖਾਤੇ 'ਚ ਬਣ ਗਈ ਹੈ। ਇਹ ਸਿਆਸਤ ਆਪਣੇ ਤੌਰ ਤੇ ਚੱਲ ਰਹੀ ਹੈ। ਜਦੋਂ BJP ਦੇ ਲੀਡਰ ਪੋਸਟਾਂ ਪਾ ਕੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰ ਰਹੇ ਨੇ ਕਿ ਤੁਸੀਂ 240 ਕਰੋੜ ਰੁਪਇਆ ਹੋਰ ਪਾ ਦਿੱਤਾ ਕੱਲ SDRF ਦੇ ਖਜ਼ਾਨੇ 'ਚ, ਤੇ ਆਮ ਆਦਮੀ ਪਾਰਟੀ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ। ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਨੀਲ ਗਰਗ, ਉਹਨਾਂ ਨੇ ਬਕਾਇਦਾ ਬਿਆਨ ਜਾਰੀ ਕਰਕੇ ਇੱਕ ਇਸ ਗੱਲ ਦਾ ਵਿਰੋਧ ਕੀਤਾ ਕਿ BJP ਦੇ ਲੀਡਰ ਸਿਰਫ 240 ਕਰੋੜ ਰੁਪਏ ਦੇ ਫੰਡ ਨੂੰ ਲੈ ਕੇ ਵੱਡੀ ਸਿਆਸਤ ਕਰ ਰਹੇ ਨੇ, ਪਰ ਸਿਆਸਤ ਤਾਂ ਇਹਦੇ ਤੇ ਗਰਮ ਹੈ। ਹੁਣ ਨੀਲ ਗਰਗ ਹੋਣਾਂ ਦੀ ਜਿਹੜੀ ਗੱਲ ਹੈ ਥੋੜੀ ਜਿਹੀ ਉਹ ਸੁਣ ਲਈਏ, ਫਿਰ ਮੈਂ ਪੰਜਾਬ ਦੇ ਮੁੱਖ ਮੰਤਰੀ ਵਾਲੀ ਗੱਲ ਨੂੰ ਅੱਗੇ ਵਧਾਉਣਾ।
ਸੋ ਮੇਰੀ ਤੇ ਹੱਥ ਜੋੜ ਕੇ ਬੇਨਤੀ punjab ਬੀਜੇਪੀ ਦੇ ਲੀਡਰਾਂ ਨੂੰ ਹੈ, ਜਾਖੜ ਸਾਹਿਬ ਨੂੰ ਹੈ ਕਿ ਜੇਕਰ ਤੁਸੀਂ punjab ਦੇ ਨਾਲ ਨਹੀਂ ਖੜੇ ਹੋ ਸਕਦੇ, ਜੇਕਰ ਤੁਸੀਂ punjab ਵਾਸਤੇ ਕੇਂਦਰ ਸਰਕਾਰ ਤੋਂ ਰਾਹਤ ਪੈਕੇਜ ਮੰਗ ਨਹੀਂ ਸਕਦੇ, ਤਾਂ ਘੱਟੋ ਘੱਟ punjab ਦੇ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ, punjab ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣਾ ਬੰਦ ਕਰੋ ਔਰ ਸਾਡਾ ਸਿਰਫ ਜਿਹੜਾ 60,000 ਕਰੋੜ ਰੁਪਈਆ punjab ਦਾ ਕੇਂਦਰ ਨੇ ਰੋਕਿਆ ਹੋਇਆ, ਸਿਰਫ ਉਹ ਰਿਲੀਜ਼ ਕਰਵਾ ਦਿਓ, ਅਸੀਂ ਤਦ ਵੀ ਤੁਹਾਡੇ ਧੰਨਵਾਦੀ ਹੋਵਾਂਗੇ।
ਔਰ ਮੈਂ ਅੱਜ ਫੇਰ ਸਪਸ਼ਟ ਕਰ ਦਿਆਂ, ਕੇਂਦਰ ਵੱਲ ਇੱਕ ਨਿੱਕਾ ਰੁਪਈਆ ਵੀ punjab ਸਰਕਾਰ ਦਾ ਕੋਈ GST pending ਨਹੀਂ ਹੈਗਾ। ਹੁਣ ਇਹ ਤੇ ਉਹ ਇੱਕ ਪੰਜਾਬੀ ਦੀ ਕਹਾਵਤ ਹੈ ਨਾ, ਜੇ ਭੂਆ ਦੇ ਮੁੱਛਾਂ ਹੁੰਦੀਆਂ ਤੇ ਫੁੱਫੜ ਹੁੰਦਾ। ਸੋ ਹਿਸਾਬ ਹੈ bhagwant mann ਸਰਕਾਰ ਦਾ ਹੈ ਕਿ GST ਲਾਗੂ ਨਾ ਹੁੰਦੀ ਤੇ ਸਾਡਾ ਇਹ ਹੁੰਦਾ।
ਤੇ ਵੀ ਹੁਣ ਭੂਆ ਨੂੰ ਫੁੱਫੜ ਤੇ ਅਸੀਂ ਬਣਾ ਨਹੀਂ ਸਕਦੇ।
ਦੇਖੋ, punjab ਦੇ ਮੁੱਖ ਮੰਤਰੀ ਨੇ ਨਵਾਂ ਮਿਸ਼ਨ ਸ਼ੁਰੂ ਕੀਤਾ ਹੈ, ਮਿਸ਼ਨ ਚੜ੍ਹਦੀ ਕਲਾ। ਉਹਦੇ ਲਈ ਇੱਕ ਵੈਬਸਾਈਟ ਵੀ ਜਿਹੜੀ ਹੈ ਉਹਨਾਂ ਨੇ ਬਣਾਈ ਹੈ, chardikala.punjab.gov.in, ਔਰ ਇਹਦੇ ਤੇ ਮੁੱਖ ਮੰਤਰੀ ਨੇ ਐਲਾਨ ਕੀਤਾ ਹੈ ਕਿ ਤੁਸੀਂ ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। ਹੁਣ ਮੁੱਖ ਮੰਤਰੀ ਨੇ ਅਪੀਲ ਕੀਤੀ ਹੈ ਸਾਰਿਆਂ ਨੂੰ ਕਿ ਅਸੀਂ ਇਕੱਠੇ ਹੋ ਕੇ punjab ਨੂੰ ਇਸ ਮੁਸੀਬਤ ਦੀ ਘੜੀ ਦੇ ਵਿੱਚੋਂ ਕੱਢੀਏ। ਅਸੀਂ ਸਾਰੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਵਾਲੇ ਲੋਕ ਹਾਂ। ਅਸੀਂ ਬਾਹਰ ਬਿਲਕੁਲ ਨਿਕਲਾਂਗੇ, punjab ਦੁਬਾਰਾ ਖੜ੍ਹਾ ਹੋਊਗਾ। ਔਰ ਇਸ ਤਰ੍ਹਾਂ ਨਾਲ ਉਹਨਾਂ ਨੇ ਮਦਦ ਦੀ ਅਪੀਲ ਕੀਤੀ ਹੈ ਪੰਜਾਬੀਆਂ ਨੂੰ ਕਿ ਜੋ ਮਦਦ ਕਰੋਗੇ, ਅਸੀਂ ਉਹਦੀ 1 ਰੁਪਈਏ ਦਾ 1.25 ਰੁਪਿਆ ਬਣਾ ਕੇ ਜਿਹੜਾ ਹੈ ਉਹ ਮਦਦ ਅੱਗੇ ਲੈ ਕੇ ਜਾਵਾਂਗੇ। ਔਰ ਮੁੱਖ ਮੰਤਰੀ ਦਾਅਵਾ ਕਰਦੇ ਨੇ ਕਿ ਪੂਰੀ ਟਰਾਂਸਪੇਰੈਂਸੀ, ਪੂਰੀ ਪਾਰਦਰਸ਼ਤਾ ਦੇ ਨਾਲ ਅਸੀਂ punjab ਦੇ ਲੋਕਾਂ ਤੱਕ ਇਹ ਮਦਦ ਪਹੁੰਚਾਵਾਂਗੇ। ਹੁਣ ਸਵਾਲ ਇਹ ਹੈ ਕਿ ਮੁੱਖ ਮੰਤਰੀ ਰਾਹਤ ਫੰਡ ਪਹਿਲਾਂ ਤੋਂ ਹੀ ਮੌਜੂਦ ਹੈ। ਕੀ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਆਮ ਲੋਕ ਜ਼ਿਆਦਾ ਖੁੱਲ੍ਹ ਕੇ ਮਦਦ ਨਹੀਂ ਕਰ ਰਹੇ? ਬਹੁਤ ਸਾਰੇ ਸਰਕਾਰੀ ਮੁਲਾਜ਼ਮ ਨੇ ਜਿਨ੍ਹਾਂ ਨੇ ਆਪਣੀਆਂ ਤਨਖਾਹਾਂ ਦਾ ਹਿੱਸਾ ਉਹਦੇ ਵਿੱਚ ਪਾਇਆ। ਹਾਲਾਂਕਿ punjab ਦੇ ਐਮਐਲਏ, ਐਮਪੀ ਇਹਨਾਂ ਨੇ ਵੀ ਆਪਣੇ ਵੱਲੋਂ ਫੰਡ ਦੇਣ ਦੀ ਗੱਲ ਕੀਤੀ ਹੈ। ਹਜੇ ਤੱਕ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਕਿੰਨੇ ਪੈਸੇ ਇਕੱਠੇ ਹੋ ਗਏ ਇਸ ਬਿਪਤਾ ਤੋਂ ਬਾਅਦ, ਇਹਦੇ ਅੰਕੜੇ ਜ਼ਰੂਰ punjab ਦੇ ਮੁੱਖ ਮੰਤਰੀ ਨੂੰ ਜਾਰੀ ਕਰ ਦੇਣੇ ਚਾਹੀਦੇ ਨੇ ਤਾਂ ਕਿ punjab ਦੇ ਲੋਕਾਂ ਦਾ ਹੌਸਲਾ ਵਧੇ। ਔਰ ਜਿਹੜਾ ਮਿਸ਼ਨ ਚੜ੍ਹਦੀ ਕਲਾ ਹੈ, ਇਹਦੇ ਵਿੱਚ ਵੀ ਮੁੱਖ ਮੰਤਰੀ ਨੇ ਅਪੀਲ ਕੀਤੀ ਹੈ ਕਿ ਅਸੀਂ ਪੂਰੀ ਟਰਾਂਸਪੇਰੈਂਸੀ ਦੇ ਨਾਲ ਲੋਕਾਂ ਦੇ ਖਾਤਿਆਂ ਦੇ ਲੋਕਾਂ ਤੋਂ ਮਦਦ ਦੀ ਅਪੀਲ ਕਰਦੇ ਹਾਂ।
ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ punjab ਨੂੰ ਦੁਬਾਰੇ ਪੈਰਾਂ ਸਿਰ ਖੜ੍ਹਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ punjab ਨਾਲ ਖੜੀਏ, ਆਓ punjab ਨੂੰ ਦੁਬਾਰਾ punjab ਬਣਾਈਏ। ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ।
ਹੁਣ ਮੈਂ ਅਖੀਰ 'ਚ ਰਾਹੁਲ ਗਾਂਧੀ ਵਾਲੀ ਗੱਲ ਫੇਰ ਲੈ ਲਾਂ। ਜਿਹੜਾ ਮਾਮਲਾ ਰਾਹੁਲ ਗਾਂਧੀ ਨੂੰ ਸਰੋਪਾ ਦੇਣ ਦਾ ਸੀ, ਉਸ ਮਾਮਲੇ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਰਵਾਈ ਕੀਤੀ ਹੈ। ਉਹਨਾਂ ਨੇ 4 ਮੁਲਾਜ਼ਮ ਨੇ ਜਿਹੜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਸਸਪੈਂਡ ਕੀਤਾ, ਜਿਹੜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਬੰਧਿਤ ਗੁਰਦਾਸਪੁਰ ਦੇ ਉਸ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਸੀ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪੜਤਾਲੀਆ ਕਮੇਟੀ ਬਣਾਈ ਗਈ ਸੀ, ਜਿਹਦੇ ਸਕੱਤਰ ਪ੍ਰੀਤਮ singh ਨੇ, ਪ੍ਰਤਾਪ singh, ਉਹਨਾਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪੜਤਾਲੀਆ ਰਿਪੋਰਟ ਮਿਲਣ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਇਹਨਾਂ ਦੇ ਵਿੱਚ ਕਥਾਵਾਚਕ ਭਾਈ ਪਲਵਿੰਦਰ singh ਨੇ ਤੇ ਸੇਵਾਦਾਰ ਭਾਈ ਹਰਵਿੰਦਰ singh ਨੇ, ਇਹਨਾਂ ਨੂੰ ਮੁਅੱਤਲ ਕੀਤਾ ਗਿਆ ਹੈ, ਜਦਕਿ ਇਵਜ਼ੀ ਤੌਰ ਤੇ ਜਿਹੜੇ ਸੇਵਾ ਨਿਭਾ ਰਹੇ ਸੀ ਗ੍ਰੰਥੀ ਸਿੰਘ ਭਾਈ ਕੁਲਵਿੰਦਰ ਸਿੰਘ, ਉਹਨਾਂ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਗਈਆਂ ਨੇ ਔਰ ਮੈਨੇਜਰ ਪ੍ਰਗਟ ਸਿੰਘ ਨੂੰ ਚੇਤਾਵਨੀ ਦਿੰਦਿਆਂ ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ। ਸੋ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਕੱਤਰ ਨੇ ਪ੍ਰਤਾਪ ਸਿੰਘ, ਉਹਨਾਂ ਵੱਲੋਂ ਕਿਹਾ ਗਿਆ ਕਿ ਪੜਤਾਲੀਆ ਰਿਪੋਰਟ ਮਿਲ ਗਈ ਹੈ, ਰਾਹੁਲ ਗਾਂਧੀ ਨੂੰ ਸਿਰੋਪਾਓ ਦਿੱਤਾ ਜਾਣਾ ਉਸ ਨੂੰ ਨਿਯਮਾਂ ਦੇ ਖਿਲਾਫ ਦੱਸਿਆ ਗਿਆ। ਔਰ ਇਹ ਵੀ ਦੱਸਿਆ ਗਿਆ shiromani ਕਮੇਟੀ ਵੱਲੋਂ, ਉਹਨਾਂ ਨੇ ਕਿਹਾ ਕਿ ਪੜਤਾਲੀਆ ਰਿਪੋਰਟ ਦੇ ਵਿੱਚ ਇਹ ਤੱਥ ਸਾਹਮਣੇ ਆਏ ਨੇ ਕਿ ਕਾਂਗਰਸ ਦੇ ਆਗੂ ਗੁਰਦੁਆਰਾ ਸਾਹਿਬ ਦੇ ਦਰਬਾਰ ਵਿੱਚ ਨਿਰਧਾਰਤ ਜੰਗਲੇ ਦੇ ਅੰਦਰ ਗਏ ਸੀ, ਜੋ ਮਰਿਆਦਾ ਦਾ ਸਿੱਧੇ ਤੌਰ ਤੇ ਉਲੰਘਣਾ ਹੈ। ਸੋ ਇਸ ਕਰਕੇ ਉਹਨਾਂ ਨੂੰ ਵੀ ਉੱਥੇ ਨਹੀਂ ਜਾਣਾ ਚਾਹੀਦਾ ਸੀ। ਉਹਨਾਂ ਨੇ ਇਹ ਵੀ ਜਿਹੜਾ ਬਿਆਨ ਹੈ ਇਹ ਨਾਲ ਦੀ ਨਾਲ ਜਾਰੀ ਕੀਤਾ। ਸੋ ਰਾਹੁਲ ਗਾਂਧੀ ਨੂੰ ਸਿਰੋਪਾਉ ਦੇਣ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੇ ਕੁਝ ਆਗੂ ਔਰ giani harpreet singh ਨੇ ਸਖਤ ਵਿਰੋਧ ਕੀਤਾ ਸੀ। ਚਰਨਜੀਤ ਸਿੰਘ ਬਰਾੜ ਵੱਲੋਂ ਬਕਾਇਦਾ ਇੱਕ ਬਿਆਨ ਕੀਤਾ ਗਿਆ ਸੀ ਕਿ ਇਹ ਇਸ ਦੀ ਮੁਕੰਮਲ ਤੌਰ ਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ ਔਰ ਹੁਣ ਐਸਜੀਪੀਸੀ ਨੇ ਇਸ ਦੀ ਜਾਂਚ ਕਰਾ ਕੇ 4 ਲੋਕਾਂ ਨੂੰ ਇਹਦੇ ਲਈ ਜ਼ਿੰਮੇਦਾਰ ਕਰਾਰ ਦਿੱਤਾ ਹੈ।
ਡੱਲਾ ਜੀ, ਡਾਕਟਰ ਨਵਜੋਤ ਕੌਰ ਸਿੱਧੂ ਨੇ ਨਵਜੋਤ ਸਿੰਘ ਸਿੱਧੂ ਬਾਰੇ ਕਈ ਖੁਲਾਸੇ ਕਰ ਦਿੱਤੇ। ਰਾਹੁਲ ਗਾਂਧੀ ਦੇ ਦੌਰੇ ਦੇ ਦੌਰਾਨ ਨਵਜੋਤ ਕੌਰ ਸਿੱਧੂ ਜੋ ਹੈ ਸਰਗਰਮ ਨਜ਼ਰ ਆਏ ਨੇ ਤੇ ਇਸ ਵਿਚਕਾਰ ਜਿਹੜੇ ਉਹਨਾਂ ਨੇ ਖੁਲਾਸੇ ਕੀਤੇ ਨੇ ਨਵਜੋਤ ਸਿੰਘ ਸਿੱਧੂ ਬਾਰੇ, ਮੈਂ ਜ਼ਰੂਰ ਚਾਹਾਂਗੀ ਕਿ ਇਸ ਦਾ ਜ਼ਿਕਰ ਵੀ ਤੁਸੀਂ ਪ੍ਰੋਗਰਾਮ ਵਿੱਚ ਜ਼ਰੂਰ ਕਰਿਓ।
ਦੇਖੋ, ਨਵਜੋਤ ਕੌਰ ਸਿੱਧੂ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਲਈ ਸਰਗਰਮ ਨੇ। ਉਹ ਪਹਿਲਾਂ ਵੀ ਦੌਰੇ ਕਰਦੇ ਰਹੇ ਨੇ ਔਰ ਉਹਨਾਂ ਵੱਲੋਂ ਮੈਡੀਕਲ ਕੈਂਪਾਂ ਦੀ ਜਿਹੜਾ ਪ੍ਰਬੰਧ ਹੈ ਉਹ ਕੀਤਾ ਜਾ ਰਿਹਾ ਹੈ। ਔਰ ਜਦੋਂ ਰਾਹੁਲ ਗਾਂਧੀ ਦਾ ਦੌਰਾ ਸੀ, ਉਸ ਤੋਂ ਪਹਿਲਾਂ ਵੀ ਡਾਕਟਰ ਨਵਜੋਤ ਕੌਰ ਸਿੱਧੂ ਸਾਨੂੰ ਕਾਫੀ ਸਰਗਰਮ ਨਜ਼ਰ ਆਏ ਰਾਹੁਲ ਗਾਂਧੀ ਦੇ ਦੌਰੇ ਦੇ ਵੇਲੇ ਵੀ। ਔਰ ਨਵਜੋਤ ਸਿੰਘ ਸਿੱਧੂ ਬਾਰੇ ਵੀ ਉਹਨਾਂ ਨੇ ਦੱਸਿਆ ਕਿ ਨਵਜੋਤ ਸਿੰਘ ਸਿੱਧੂ ਕਿਵੇਂ ਯੋਗਦਾਨ ਪਾ ਰਹੇ ਨੇ, ਕਿਸ ਤਰ੍ਹਾਂ ਦੀ ਨਵਜੋਤ ਸਿੰਘ ਸਿੱਧੂ ਦੀ ਭੂਮਿਕਾ ਹੈ, ਕਿਉਂਕਿ ਸਵਾਲ ਲਗਾਤਾਰ ਪੱਤਰਕਾਰ ਪੁੱਛ ਰਹੇ ਸੀ ਨਵਜੋਤ ਸਿੰਘ ਸਿੱਧੂ ਬਾਰੇ। ਸੋ ਡਾਕਟਰ ਨਵਜੋਤ ਕੌਰ ਸਿੱਧੂ ਦਾ ਜਿਹੜਾ ਇਹ ਪੂਰਾ ਬਿਆਨ ਹੈ 3-4 ਮਿੰਟ ਦਾ, ਇਹ ਸੁਣਨਾ ਤੇ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਪੂਰੀ ਤਸਵੀਰ ਕਲੀਅਰ ਹੋਵੇ, ਕਿਉਂਕਿ ਪੰਜਾਬ ਦੀ ਸਿਆਸਤ 'ਚ ਨਵਜੋਤ ਸਿੰਘ ਸਿੱਧੂ ਦਾ ਹਮੇਸ਼ਾ ਹੀ ਵੱਡਾ ਦਖਲ ਰਿਹਾ ਔਰ ਹਜੇ ਵੀ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਖਤਮ ਨਹੀਂ ਹੋਈ ਹੈ, ਕਿਉਂਕਿ ਜਦੋਂ ਤੱਕ ਨਵਜੋਤ ਸਿੰਘ ਸਿੱਧੂ ਇਹ ਕਹਿ ਨਹੀਂ ਦਿੰਦੇ ਕਿ ਮੈਂ ਸਿਆਸਤ ਤੋਂ ਸੰਨਿਆਸ ਲੈਣਾ, ਤੇ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਸਹੀ ਸਮੇਂ ਤੇ ਸਿਆਸਤ 'ਚ ਮੁੜ ਸਕਦੇ ਨੇ। ਸੋ ਡਾਕਟਰ ਨਵਜੋਤ ਕੌਰ ਸਿੱਧੂ ਦਾ ਬਿਆਨ ਸੁਣਨਾ ਬਹੁਤ ਮਹੱਤਵਪੂਰਨ ਹੈ ਔਰ ਉਹ ਸਾਰੀਆਂ ਗੱਲਾਂ ਰਾਹੁਲ ਗਾਂਧੀ ਔਰ ਨਵਜੋਤ ਸਿੰਘ ਸਿੱਧੂ ਬਾਰੇ ਕਰ ਰਹੇ ਨੇ।
punjab के अमृतसर पहुंचे हैं और उनके दौरे को आप कैसे देखते हैं?
देखो, हम लोगों के लिए बहुत बड़ी मोटिवेशन है, क्योंकि एक्चुअली जब एक स्टेट का सीएम डिफरेंट हो तो हमारे लिए हमारा लीडर तो सबसे बड़े लीडर तो राहुल गांधी जी हैं। तो इनकी इंस्ट्रक्शंस तो पहले आती रही और उनका एक हुक्म जो मुंह से निकला वो नहीं निकला कि और कुछ बात करें। उन्होंने यही कहा, सेवा करते रहो। So that means he knows कि सेवा करो और सेवा करते रहो। So that is a very positive thing. तो I think ground level पे जो हम काम कर रहे हैं, it is being It will motivate the rest of the people who are sitting at home, कि जिनको लगता है कि वो इफेक्ट नहीं हुए, कि वो घर बैठ के आराम से एंजॉय चिल कर रहे हैं, पार्टीज कर रहे हैं। भाई रे, this is not the time to party। तुम्हारा आधा punjab डूबा हुआ है, तुम छोड़ो पार्टीज़ को, उसकी जगह हमने 7 टीमें लगाई हुई हैं। तुम ब्लैंकेट्स दो, शीट्स दो, आगे मेडिकल के कैंप्स आप देखोगे हम हर जगह लगाएंगे। सारे एनआरआई से बात हुई हुई है, वो कुलवंत जी आ गए हैं, ऑलरेडी पहुंच गए हैं। सो ये बहुत बड़ी एक मोटिवेशन I think होगी, because when you are being noticed by a senior leader, so it gives you lot of strength to work more.
Motivation, right. Ma'am, just want to know ਕਿ ਇਸ ਪੂਰੇ ਹੜ੍ਹ ਪ੍ਰਭਾਵਿਤ ਦੌਰ ਦੇ ਵਿੱਚ ਜਿਹੜਾ ਹੈਗਾ ਸਿੱਧੂ ਸਾਹਿਬ ਸਾਨੂੰ ਕਿਤੇ ਨਜ਼ਰ ਨਹੀਂ ਆ ਰਹੇ ਕਿ ਉਹ
देखो, उनकी रिप्रेजेंटेटिव मैं हूँ।
ਜੀ
उनके थोड़े से ऑलरेडी पहले के कमिटेड वो थे और वो मतलब नेचुरली उनका अपनी तरह से एक चल रहा है, क्योंकि मैंने शुरू से कहा था उनको एक फाउंडेशन अपनी कर लो। हम जो हमें पैसे ऑफर करता है हम किसी ना किसी फाउंडेशन पे डाल रहे हैं, तो अपनी फाउंडेशन होती तो शायद आपको हम खुल के दिखते, पर उनसे जो काम हो रहा है, यूवी को फ़ोन किया, सबको फ़ोन किया, हरभजन को फ़ोन किया कि आप जितना, और वो आपने देखा वो सामान आया अभी, और संत लोग भी, सरहाली वाले संतों ने, उन्होंने सिर्फ हमारा नाम लिया, वो सबकी सेवा नहीं ले रहे, तो वो कम बंदों की सेवा ले रहे हैं।
जी।
उनको पता है कि ये लोग दिल से आए हैं हमारे।
मैडम, राजनीतिक लोग जो इस समय एक दूसरे पर आरोप लगा रहे हैं, क्या उनको बताना चाहेंगे कि इन बातों को छोड़कर punjab की दुख की घड़ी में सभी को एक साथ होना चाहिए?
मैं आपको पहले ही कह रही हूँ कि ये समय ही नहीं, ये ना लोग समझते नहीं हैं, ये सोचते हैं ऐसे करने से, चलाकियाँ चुस्तियाँ करने से कुछ मिल जाता है। ये तकदीर है ना जो इंसान की किस्मत, वो पीछे से भगवान लिख के भेजता है।
ਸਿੱਧੂ ਸਿੱਧੂ ਮੈਂ 2500 ਵੱਧ ਪਿੰਡ ਪ੍ਰਭਾਵਿਤ ਹੋ ਚੁੱਕੇ ਆ, ਲੱਖਾਂ ਏਕੜ ਦੇ ਹਿਸਾਬ ਨਾਲ ਫਸਲ ਬਰਬਾਦ ਹੋ ਚੁੱਕੀ ਹੈ, 55 ਤੋਂ ਵੱਧ ਮੌਤਾਂ ਹੋ ਚੁੱਕੀਆਂ।
हाँ।
ਸਰ, ਮੈਮ, ਜ਼ਿੰਮੇਦਾਰ ਤੁਸੀਂ ਕਿਸ ਨੂੰ ਠਹਿਰਾਉਂਦੇ ਹੋ? ਕੇਂਦਰ ਸਰਕਾਰ, punjab ਸਰਕਾਰ? ਅੱਜ ਤੱਕ ਸਭ ਤੋਂ ਤਗੜਾ ਹੜ੍ਹ ਜਿਹੜਾ punjab ਵਿੱਚ ਆਇਆ।
ਮੈਨੂੰ ਸਭ ਤੋਂ ਪਹਿਲਾਂ ਮੈਂ ਚਾਹੁੰਦੀ ਹਾਂ ਸਟੇਟ ਤੇ ਸਟੇਟ ਦੀ ਤਿਆਰੀ ਕਿੱਥੇ ਸੀ? ਤੁਸੀਂ 2004 ਚ ਨਵਜੋਤ ਪਹਿਲੀ ਵਾਰ ਐਮਪੀ ਬਣਿਆ, I think 2006 ਚ ਉਹਨਾਂ ਨੇ ਪਾਰਲੀਮੈਂਟ 'ਚ ਬੋਲਿਆ ਸੀ। ਮੈਂ ਉਹਨਾਂ ਦੇ ਨਾਲ ਗਈ ਸੀ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੇ ਨਾਮ ਤੇ ਅਸੀਂ punjab 'ਚ ਲੱਭਣ ਗਏ ਕਿ ਕਿੱਥੇ ਹੈ ਜਗ੍ਹਾ, ਡਿਜ਼ਾਸਟਰ ਮੈਨੇਜਮੈਂਟ ਦੇ ਪੈਸੇ ਕਿੱਥੇ ਹੈ। ਅੱਜ ਤੱਕ ਸਟੇਟ ਦੇ ਉੱਥੇ ਸਾਨੂੰ ਇੱਕ ਮੇਜ਼ ਮਿਲਿਆ ਟੁੱਟਾ ਹੋਇਆ, ਇੱਕ ਕੁਰਸੀ ਮਿਲੀ। ਡਿਜ਼ਾਸਟਰ ਮੈਨੇਜਮੈਂਟ ਦਾ ਦਫ਼ਤਰ ਤੁਸੀਂ ਲੱਭ ਕੇ ਦਿਖਾ ਦਿਓ ਮੈਨੂੰ ਹੁਣ ਤੱਕ ਜੇ ਕੋਈ ਵਧੀਆ ਹੋਇਆ ਹੋਵੇ। ਡਿਜ਼ਾਸਟਰ ਮੈਨੇਜਮੈਂਟ ਨਾਮ ਦੀ ਚੀਜ਼ ਹੀ ਨਹੀਂ ਇਹਨਾਂ ਦੇ ਮਨ 'ਚ ਆਉਂਦੀ। ਇਹ ਸੋਚਦੇ ਲੋਕ ਪੈਸੇ ਇਕੱਠੇ ਕਰਨ ਤਾਂ ਦੇ ਦੇਣ, ਕਿਉਂਕਿ ਸਰਕਾਰ ਕੋਲ ਤਾਂ ਇੱਕੋ ਹੀ ਜਵਾਬ ਹੈ, ਮੇਰੇ ਕੋਲ ਪੈਸੇ ਨਹੀਂ। ਤੁਸੀਂ ਮੇਰੇ ਨਾਲ ਮੰਤਰੀ ਸੀਗੇ, ਦੇਖੋ ਉਹਨਾਂ ਨੇ ਲਾਚਾਰੀ ਸਾਬਿਤ ਕੀਤੀ ਆਪਣੀ ਕਿ ਭੈਣ ਆ ਗਈ ਹੈ, ਇਸ ਨਾਲ ਸੰਭਾਲੂਗੀ, ਸਾਡੇ ਕੋਲ ਪਿੱਛੋਂ ਕੋਈ ਪੈਸਾ ਨਹੀਂ। ਮਤਲਬ ਤੁਸੀਂ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ ਹਰ ਸਾਲ ਦਾ ਇਕੱਠਾ ਕਰੋ, ਤਿਆਰੀ ਕਰੋ, ਤੁਸੀਂ ਕੈਨਾਲਸ ਦੀ ਲਾਈਨਿੰਗ ਇੰਨੀ ਉੱਤੇ ਰੇਸ ਕਰਕੇ ਦਿਓ। ਤੁਸੀਂ ਲੋਕਾਂ ਨੂੰ ਪਹਿਲਾਂ ਅਲਾਓ ਕੀਤਾ, ਮੇਰੇ ਨਾਲ ਚਲੋ, ਮੈਂ ਤੁਹਾਨੂੰ ਦਿਖਾਨੀ ਹਾਂ ਨਦੀਆਂ ਦੇ ਰਸਤੇ 'ਚ ਕਿੰਨੇ ਕਿੰਨੇ ਘਰ ਹੈ। ਫਿਰ ਤੁਸੀਂ ਕਹੋਗੇ ਘਰ ਬਹਿ ਗਏ। ਉਹ ਘਰ ਬਣਾਉਣ ਕਿਉਂ ਦਿੱਤੇ? ਕਿਹਨੇ ਉੱਥੇ ਉਹਨਾਂ ਨੂੰ ਘਰ ਰਸਤਿਆਂ 'ਚ ਪਰਮਿਸ਼ਨ ਦਿੱਤੀ ਹੈ ਨਾ, ਉਹਨਾਂ ਨੂੰ ਪਨਿਸ਼ ਕਰੋ ਤੇ ਜਿਹੜੇ ਜਿਹੜੇ ਬੰਦੇ ਰਿਸਪੌਂਸਿਬਲ ਹੈ, ਉਹ ਭਰਨ ਉਹਦਾ ਮੁਆਵਜ਼ਾ।
Permission ਦਿੱਤੀ।
ਸੋ ਇਹ ਸਾਰਿਆਂ ਨੂੰ ਦੇਖਣਾ ਚਾਹੀਦਾ ਸੀ। ਪਲੱਸ ਜਿਹੜਾ ਉੱਤੋਂ ਇੰਨਾ ਜ਼ਿਆਦਾ ਪਾਣੀ ਸੁੱਟਿਆ ਤੇ ਜੇ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਤਾਂ ਅਨਾਉਂਸ ਕਰਦੇ। ਜਦੋਂ ਮੈਂ ਲੋਕਾਂ ਕੋਲ ਗਈ, ਕਹਿੰਦੇ, ਮੈਂ ਕਿਹਾ ਕੁਛ ਵੀ ਨਹੀਂ ਸਾਂਭਿਆ। ਕਹਿੰਦੇ, ਮੈਮ, 5-5 ਫੁੱਟ ਪਾਣੀ ਸੀਗਾ, ਬੱਚੇ ਨਹੀਂ ਆਪਣੇ ਫੜੇ ਗਏ, ਕੋਠੇ ਤੇ ਜਾ ਨਹੀਂ ਸਕੇ, ਇੰਨਾ ਟਾਈਮ ਨਹੀਂ ਮਿਲਿਆ। ਮਤਲਬ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਹੈ ਵੀ ਤੁਸੀਂ ਪਹਿਲਾਂ ਧੂੰ ਧੂੰ ਜਾਂਦੇ ਹੋ, ਕਿਉਂਕਿ ਮੈਂ ਗਈ ਹਾਂ ਬਿਲਕੁਲ ਬਾਰਡਰ ਤੇ, ਜਿੱਥੋਂ punjab ਇਫੈਕਟ ਹੋਣਾ ਸ਼ੁਰੂ ਹੋਇਆ, ਤੇ ਉੱਥੇ ਲੋਕਾਂ ਦੇ 5-5 ਕਿੱਲੇ ਰੁੜ ਹੀ ਗਏ ਪਾਣੀ 'ਚ। ਉਹ ਕਿੱਥੋਂ ਮੁਆਵਜ਼ਾ ਲੈਣਗੇ? ਉਹਨਾਂ ਕੋਲ ਕੌਣ ਪਹੁੰਚੂਗਾ? ਤੇ ਇਹ ਤਾਂ ਫੰਡ ਡਿਜ਼ਾਸਟਰ ਮੈਨੇਜਮੈਂਟ ਦਾ ਸੈਂਟਰ ਤੋਂ ਹਰ ਸਾਲ ਲੈਣਾ ਹੁੰਦਾ। ਜਿਵੇਂ ਫਾਇਰ ਦਾ ਨਹੀਂ ਸੀ, 900 ਕਰੋੜ ਇਹਨਾਂ ਨੇ ਲਿੱਤਾ, ਆਪਾਂ ਇੱਕ ਵਾਰ ਚ ਲੈ ਆਏ, ਚਲੋ ਠੀਕ ਹੈ ਨਾ। ਸੋ ਇਹ ਚੀਜ਼ਾਂ ਸੈਂਟਰ ਆਪਣੀ ਆਪਣੀ ਪਾਕਟ 'ਚ ਦਿੰਦਾ। ਪਲੱਸ ਉਹ ਲੋਕਾਂ ਨੂੰ ਪਨਿਸ਼ ਕਰਨਾ ਚਾਹੀਦਾ ਜਿਨ੍ਹਾਂ ਨੇ ਇੰਨਾ ਪਾਣੀ ਬਿਨਾਂ ਵਾਰਨਿੰਗ ਦੇ ਇੱਕਦਮ ਛੱਡ ਦਿੱਤਾ।
ਛੱਡ ਦਿੱਤਾ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਾਸ ਖਬਰਾਂ, ਖਾਸ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਨਾਲ ਹੀ ਖਾਸ ਐਨਾਲਿਸਿਸ ਜਿਹੜਾ ਹੈ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਤੱਕ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।